ਕੈਪਟਨ ਸਾਹਿਬ ਨੇ ਨੌਕਰੀਆਂ ਦੇ ਲਈ ਵੱਡੇ ਵਾਅਦੇ ਕੀਤੇ ਸੀ ਕਿ ਜਿੰਨੀ ਦੇਰ ਨੌਕਰੀ ਨਹੀਂ ਮਿਲੂਗੀ, ਅਸੀਂ ਪੱਚੀ ਸੌ ਰੁਪਿਆ ਬੇਰੁਜ਼ਗਾਰੀ ਭੱਤਾ ਦੇਵਾਂਗੇ। ਨਾ ਤੇ ਨੌਕਰੀਆਂ ਮਿਲੀਆਂ, ਨਾ ਕੋਈ ਭੱਤਾ ਮਿਲਿਆ।
ਸਾਨੂੰ ਦੋ ਸਾਲ ਹੋਏ ਆ। ਬਾਦਲ ਸਾਹਿਬ ਨੇ ਜਾਣ ਤੋਂ ਪਹਿਲਾਂ ਇਕੱਤੀ ਹਜ਼ਾਰ ਕਰੋੜ ਦਾ ਇੱਕ ਹੋਰ ਕਰਜ਼ਾ ਲੈ ਲਿਆ। ਗੈਗਸ਼ਟਰ ਸੜਕਾਂ ਤੇ ਤੁਰੇ ਫਿਰਦੇ ਸੀ, ਗਲੀਆਂ 'ਚ ਨਸ਼ਾ ਨਸ਼ਾ ਵਿਕਦਾ ਸੀ। ਇੰਨੀ ਬੁਰੀ ਹਾਲਤ ਸੀ ਪੰਜਾਬ। ਦੋ ਲੱਖ ਦਾ ਕਰਜ਼ਾ ਮਾਫ ਕੀਤਾ, ਗੈਗਸ਼ਟਰ ਸਾਰਿਆਂ ਦੀ ਐਸੀ ਤੈਸੀ ਕਰਤੀ, ਨਸ਼ੇ ਦਾ ਲੱਕ ਤੋੜਿਆ। ਅੱਜ ਕਿਤੇ ਦੁਕਾਨ ਤੇ ਜਾ ਕੇ ਜਾਂ ਇਸ ਤਰ੍ਹਾਂ ਤੁਸੀਂ ਗਲੀਆਂ 'ਚ ਤੁਹਾਨੂੰ ਨਸ਼ਾ ਨਹੀਂ ਮਿਲ ਸਕਦਾ। ਦੋ ਸਾਲ ਹੋਏ ਆ, ਅੱਜ ਪੰਜਾਬ ਦੀ ਮਾਲੀ ਹਾਲਤ ਥੋੜੀ ਜੀ ਪਹਿਲਾਂ ਨਾਲੋਂ ਠੀਕ ਹੋਈ ਆ। ਟੈਲੀਫੋਨ ਵੀ ਦੇਣੇ ਆ, ਭੱਤੇ ਵੀ ਦੇਣੇ ਆ, ਪਰ ਉਹਨੂੰ ਦੇਣ ਲਈ ਪੈਸਾ ਤਾਂ ਚਾਹੀਦਾ। ਉਹ ਵਾਅਦਾ ਪੰਜ ਸਾਲ ਦਾ ਹੈਗਾ। ਅਸੀਂ ਬਿਲਕੁਲ ਸਾਰੇ ਵਾਅਦੇ ਪੂਰੇ ਕਰਾਂਗੇ, ਮੈਂ ਬਾਰ-ਬਾਰ ਗੱਲ ਕਹਿ ਰਿਹਾ। ਸਰਦੀਆਂ 'ਚ ਕੱਪੜੇ ਪਾਉਣ ਵਾਲੇ ਨਹੀਂ ਸੀ ਹੁੰਦੇ ਮੇਰੇ ਕੋਲ। ਬਹੁਤ ਮਾੜੇ ਦਿਨ ਮੈਂ ਦੇਖੇ ਆ। ਗੁਰੂ ਸਾਹਿਬ ਤਾਂ ਕੁਰਸੀ ਸਾਹਿਬ ਤੇ ਬੈਠੇ ਰਹਿੰਦੇ ਹੋਣੇ ਸੀਐਮ ਨਾ, ਮੈਂ ਪੰਜਾਬ ਦੇਖਦਾ ਸੀ। ਕੋਈ ਚਾਈਨਾ ਚੋਂ ਆਇਆ ਕਿ ਜਿਹਨੂੰ ਕੋਈ ਜਾਣਕਾਰੀ ਨਹੀਂ ਹੈਗੀ?
ਅੱਛਾ, ਨਕੋਦਰ ਗੋਲੀ ਕਾਂਡ ਬਾਰੇ ਵੀ ਉਹ ਇਹ ਗੱਲ ਕਹਿੰਦੇ ਆ ਕਿ ਡਾਕਟਰ ਸਾਹਿਬ ਨੂੰ ਤੱਥਾਂ ਦੇ ਆਧਾਰ ਤੇ ਗੱਲ ਕਰਨੀ ਚਾਹੀਦੀ ਹੈ। ਜਦ ਉਹਨਾਂ ਕੋਲ ਤੱਥ ਕੋਈ ਨਹੀਂ ਹੈਗੇ ਤੇ ਉਹਨਾਂ ਨੂੰ ਇਦਾਂ ਦੇ ਦੋਸ਼ ਨਹੀਂ ਲਾਉਣੇ ਚਾਹੀਦੇ।
ਦੇਖੋ, ਇਹ ਦੋਸ਼ ਮੈਂ ਨਹੀਂ ਲਾ ਰਿਹਾ, ਇਹ ਤਾਂ ਅਖਬਾਰਾਂ 'ਚ ਆ ਰਿਹਾ, ਨੈੱਟ ਤੇ ਆ, ਸੋਸ਼ਲ ਮੀਡੀਆ ਤੇ ਚੱਲ ਰਿਹਾ। ਉਹ ਆਪਣਾ ਸਪਸ਼ਟੀਕਰਨ ਉਹਦੇ 'ਚ ਦੇਣ।
ਚੋਣਾਂ ਦੇ ਵਿੱਚ ਨੇਤਾ ਅੱਤ ਦਰਜੇ ਦੀਆਂ ਸ਼ਬਦਾਵਲੀ ਜਿਹੜੀ ਆ ਉਹ ਘਟੀਆ ਵਰਤ ਜਾਂਦੇ ਆ।
ਪਰ ਲੇਕਿਨ ਉਹਦੇ 'ਚ ਤਾਂ ਮੋਦੀ ਸਾਹਿਬ ਸਭ ਤੋਂ ਵੱਡੇ ਮਾਹਰ ਨੇ ਔਰ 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 ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਨਹੀਂ ਆ। ਤੇ ਇਲੈਕਸ਼ਨ ਕਮਿਸ਼ਨ ਨੂੰ ਸਭ ਤੋਂ ਪਹਿਲਾਂ ਰੋਕ ਤਾਂ ਪ੍ਰਧਾਨ ਮੰਤਰੀ ਤੇ ਲਾਉਣੀ ਚਾਹੀਦੀ ਹੈ।
ਉੱਨੀ ਮਈ ਨੂੰ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਚੋਣ ਮੈਦਾਨ ਹੈ ਪੂਰੀ ਤਰ੍ਹਾਂ ਭਖ ਚੁੱਕਿਆ ਹੈ ਤੇ ਸਾਰੇ ਉਮੀਦਵਾਰ ਆਪਣੇ ਆਪਣੇ ਹਲਕਿਆਂ ਦੇ ਵਿੱਚ ਚੋਣ ਪ੍ਰਚਾਰ ਤੇ ਡਟ ਚੁੱਕੇ ਹੈ। ਤੇ ਅੱਜ ਅਸੀਂ ਇਸ ਟਾਈਮ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਉਹਨਾਂ ਦੇ ਨਾਲ ਆ ਤੇ ਆਪਾਂ ਗੱਲਬਾਤ ਕਰਾਂਗੇ ਕਿ ਚੋਣ ਪ੍ਰਕਿਰਿਆ ਜਿਹੜੀ ਆ ਉਹ ਕਿਸ ਤਰੀਕੇ ਨਾਲ ਚੱਲ ਰਹੀ ਹੈ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ, ਤੁਹਾਡਾ ਸਾਡੇ News ਚੌਵੀ ਚੈਨਲ ਤੇ ਸਵਾਗਤ ਹੈ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਮੈਨੂੰ ਆਪਣੇ ਨਿਊਜ਼ ਚੈਨਲ ਤੇ ਲੈਣ ਲਈ।
ਤੇ ਸਰ, ਕਿੱਦਾਂ ਚੱਲ ਰਹੀ ਹੈ ਚੋਣ ਪ੍ਰਚਾਰ?
ਮੈਂ ਮੇਰੀ ਆਸ ਤੋਂ ਵੱਧ ਜੋਸ਼ ਮੈਨੂੰ ਲੋਕਾਂ ਨੂੰ ਮੈਨੂੰ ਦੇਖਣ ਨੂੰ ਮਿਲ ਰਿਹਾ। ਅੱਜ ਛੇਵੀਂ ਜਗ੍ਹਾ ਅਸੀਂ ਪਹੁੰਚੇ ਸੀ, ਇੰਨਾ ਜ਼ਿਆਦਾ ਜੋਸ਼ ਆ, ਹਰ ਜਗ੍ਹਾ ਦੋ ਦੋ ਸੌ, ਪਿੰਡ ਪਿੰਡ ਲੈਵਲ ਤੇ ਦੋ ਚਾਰ ਚਾਰ ਪੰਜ ਪੰਜ ਸੌ ਆਦਮੀ ਬੈਠਾ ਹੋਇਆ ਇੰਤਜ਼ਾਰ ਕਰ ਰਿਹਾ ਔਰ ਨਾਰੇ ਮਾਰ ਰਹੇ ਆ। ਔਰ ਮੈਂ ਸਮਝਦਾ ਕਿ ਬਸੀ ਪਠਾਣਾ ਵਾਲੇ ਹਲਕੇ 'ਚ ਬਹੁਤ ਜ਼ਿਆਦਾ ਪੋਜ਼ਿਟਿਵ ਮਾਹੌਲ ਆ ਕਾਂਗਰਸ ਲਈ ਔਰ ਮੇਰੇ ਲਈ, ਔਰ ਅਸੀਂ ਇੱਥੋਂ ਬਹੁਤ ਵੱਡੀ ਲੀਡ ਨਾਲ ਇਹ ਸੀਟ ਅਸੀਂ ਇੱਥੋਂ ਕੱਢਾਂਗੇ।
ਅੱਛਾ, ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਆ ਜਾਂ ਕੀ ਸਮਝਿਆ ਜਾਵੇ ਕਿ ਕਿਹੜੀਆਂ ਨੀਤੀਆਂ ਕੀ ਤੁਸੀਂ ਨਵਾਂ ਲਿਆਓਗੇ ਜਾਂ ਕੀ ਲੋਕਾਂ ਨਾਲ ਤੁਹਾਡੇ ਵਾਅਦੇ ਆ ਕਿ ਅਸੀਂ ਜਿੱਤਣ ਤੋਂ ਬਾਅਦ ਆਹ ਕਰਾਂਗੇ?
ਦੇਖੋ, ਵਾਅਦੇ ਤਾਂ ਇਹ ਹੁੰਦੇ ਹੈਗੇ ਆ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਨੇ ਉਹੋ ਹੀ ਮੈਨੀਫੈਸਟੋ ਬਣਦੇ ਆ। ਉਹਨਾਂ ਉਹਨਾਂ ਚੋਂ ਸਾਰੀਆਂ ਲੋਕਾਂ ਦੀ ਸਮੱਸਿਆਵਾਂ ਦੇ ਹਰ ਪਾਰਟੀ ਆਪਣਾ ਹੱਲ ਲਿਖਦੀ ਆ। ਕਾਂਗਰਸ ਪਾਰਟੀ ਨੇ ਜਿਹੜਾ ਮੈਨੀਫੈਸਟੋ ਬਣਾਇਆ, ਜਿਹੜਾ ਇਲੈਕਸ਼ਨਾਂ ਤੋਂ ਬਾਅਦ ਜਦੋਂ ਸਰਕਾਰ ਬਣ ਜੂਗੀ ਜਿਹਨੂੰ ਲਾਗੂ ਕੀਤਾ ਜਾਊਗਾ, ਉਹਦੇ 'ਚ ਦੋ ਤਿੰਨ ਮੇਨ ਗੱਲਾਂ ਨੇ। ਵੈਸੇ ਤਾਂ ਬਹੁਤ ਸਾਰੀਆਂ ਮੈਨੀਫੈਸਟੋ ਪੂਰੀ ਕਿਤਾਬ ਹੁੰਦੀਆਂ, ਲੇਕਿਨ ਦੇਖੋ ਹਿੰਦੁਸਤਾਨ 'ਚ, ਪੰਜਾਬ 'ਚ, ਫਤਿਹਗੜ੍ਹ ਸਾਹਿਬ 'ਚ ਵੀ ਮੇਨ ਸਮੱਸਿਆ ਤਾਂ ਬੇਰੁਜ਼ਗਾਰੀ ਔਰ ਗਰੀਬੀ ਆ ਔਰ ਕਿਸਾਨ ਦੀ ਸਮੱਸਿਆ, ਕਿਉਂਕਿ ਉਹ ਬਹੁਤ ਵੱਡੇ ਕਰਜ਼ 'ਚ ਚੱਕਰ 'ਚ ਪਿਆ ਹੋਇਆ।
ਓਕੇ।
ਔਰ ਵਿਕਾਸ ਦਾ ਮੁੱਦਾ ਹੁੰਦਾ, ਸੜਕਾਂ ਦਾ ਮੁੱਦਾ ਹੁੰਦਾ, ਪਾਣੀ ਦਾ ਵਾ, ਬਿਜਲੀ ਦਾ, ਬਹੁਤ ਸਾਰੇ ਇਸ ਤਰ੍ਹਾਂ ਦੇ ਇਸ਼ੂਜ਼ ਹੁੰਦੇ ਹੈਗੇ ਆ। ਪਰ ਮੇਨ ਮੁੱਦਾ ਤਾਂ ਦੇਖੋ ਗਰੀਬੀ, ਬੇਰੁਜ਼ਗਾਰੀ ਹੈ ਔਰ ਕਿਸਾਨਾਂ ਦੀ ਸਮੱਸਿਆ, ਕਿਉਂਕਿ ਸਾਰੇ ਹਿੰਦੁਸਤਾਨ ਦਾ ਕਿਸਾਨ ਇਸ ਵੇਲੇ ਤਰਾਹੀ ਤਰਾਹੀ ਕਰ ਰਿਹਾ ਹੈਗਾ ਕਿ ਮੇਰੀ ਖੇਤੀ ਚੋਂ ਮੈਨੂੰ ਕੁਝ ਬਚਦਾ ਨਹੀਂ, ਮੇਰੀ ਮਦਦ ਕਰੋ। ਅਸੀਂ ਜਿਹੜਾ ਮੈਨੀਫੈਸਟੋ ਬਣਾਇਆ ਉਹਦੇ 'ਚ ਇਹਨਾਂ ਤਿੰਨ ਚਾਰ ਚੀਜ਼ਾਂ ਤੇ ਬਹੁਤ ਜ਼ਿਆਦਾ ਵਾਰ ਰੱਖਿਆ ਹੈਗਾ, ਬਾਕੀ ਗੱਲਾਂ ਤੇ ਵੀ ਰੱਖਿਆ ਲੇਕਿਨ ਇਹਦੇ ਤੇ ਬਹੁਤ ਵੱਡਾ ਵਾਰ, ਜਿਵੇਂ ਗਰੀਬੀ ਤੇ। ਹਿੰਦੁਸਤਾਨ ਦੇ ਇਤਿਹਾਸ 'ਚ ਮੇਰੇ ਖਿਆਲ ਪਹਿਲੀ ਵਾਰ ਇੱਕ ਪ੍ਰੋਗਰਾਮ ਕਾਂਗਰਸ ਪਾਰਟੀ ਨੇ ਦਿੱਤਾ ਕਿ ਜਿਹੜਾ ਵੀ ਗਰੀਬ ਹੈ ਇਸ ਸਾਰੇ ਮੁਲਕ 'ਚ, ਪੰਜਾਬ 'ਚ ਵੀ, ਫਤਿਹਗੜ੍ਹ ਸਾਹਿਬ 'ਚ ਵੀ, ਸਾਰੇ ਮੁਲਕ 'ਚ, ਜਿਹਦੀ ਇਨਕਮ ਛੇ ਹਜ਼ਾਰ ਰੁਪਏ ਮਹੀਨਾ ਤੋਂ ਘੱਟ ਹੋਊਗੀ, ਉਹਨਾਂ ਸਾਰਿਆਂ ਨੂੰ ਬਹੱਤਰ ਹਜ਼ਾਰ ਰੁਪਏ ਸਾਲਾਨਾ ਕੈਸ਼ ਦਿੱਤਾ ਜਾਊਗਾ। ਮਕਸਦ ਇਹ ਹੈ ਕਿ ਹਿੰਦੁਸਤਾਨ 'ਚ ਕੋਈ ਗਰੀਬ ਆਦਮੀ ਨਾ ਬਚੇ, ਕੋਈ ਇਹੋ ਜਿਹਾ ਨਾ ਬਚੇ ਜਿਨ੍ਹਾਂ ਦਾ ਪਰਿਵਾਰ ਰਾਤ ਨੂੰ ਰੋਟੀ ਨਾ ਖਾਵੇ। ਉਹਦਾ ਦੂਸਰਾ ਵੀ ਉਹਦਾ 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 ਫਾਇਦਾ ਹੋਣਾ, ਕਿਉਂਕਿ ਜਦੋਂ ਗਰੀਬ ਦੇ ਹੱਥ 'ਚ ਪੈਸਾ ਆਉਂਦਾ ਉਹ ਫਿਰ ਮਾਰਕੀਟ 'ਚ ਜਾ ਕੇ ਸਮਾਨ ਖਰੀਦਦਾ ਹੈਗਾ। ਆਹ ਜਿਹੜੀ ਸਾਰੀ ਮਾਰਕੀਟ 'ਚ ਖੜੋਤ ਦਿਖ ਰਹੀ ਆ, ਦੁਕਾਨਾਂ ਤੇ ਗ੍ਰਾਹਕ ਨਹੀਂ ਦਿਖ ਰਹੇ, ਫੈਕਟਰੀਆਂ ਦੇ ਪਹੀਏ ਨਹੀਂ ਚੱਲ ਰਹੇ, ਧੂੰਆਂ ਨਹੀਂ ਨਿਕਲ ਰਿਹਾ ਚਿਮਨੀਆਂ 'ਚੋਂ, ਇਹ ਵੀ ਸਾਰਾ ਕੁਝ ਚਾਲੂ ਹੋਊਗਾ ਜਦੋਂ ਲੋਕ ਪੈਸੇ ਲੈ ਕੇ ਦੁਕਾਨਾਂ ਤੇ ਆਉਣਗੇ, ਗ੍ਰਾਹਕ ਨਜ਼ਰ ਆਉਣਗੇ। ਇਹ ਦੋਵੇਂ ਕੰਮ ਸਾਡਾ ਕਰੂਗਾ। ਇੱਕ ਤਾਂ ਇਹ ਮੇਨ ਪ੍ਰੋਗਰਾਮ ਹੈ। ਦੂਸਰਾ ਜਿਹੜਾ ਬੇਰੁਜ਼ਗਾਰੀ ਦਾ ਹੈਗਾ, ਪਹਿਲੇ ਸਾਲ 'ਚ ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਕਿ ਜਿੰਨੀਆਂ ਪੋਸਟਾਂ ਸਰਕਾਰ 'ਚ ਖਾਲੀ ਪਈਆਂ, ਕੇਂਦਰ ਸਰਕਾਰਾਂ 'ਚ, ਸੂਬਾ ਸਰਕਾਰਾਂ 'ਚ, ਪੰਚਾਇਤ ਲੈਵਲ ਤੇ ਨਵੀਆਂ ਪੋਸਟ ਬਣਾਉਣ ਦਾ ਵੀ ਇੱਕ ਹੋਇਆ ਕਿ ਦਸ ਲੱਖ ਪੰਚਾਇਤਾਂ 'ਚ ਨਵੀਆਂ ਪੋਸਟਾਂ ਬਣਾਵਾਂਗੇ। ਕਰੀਬ ਕਰੀਬ ਤੀਹ ਪੈਂਤੀ ਲੱਖ ਨੌਕਰੀਆਂ ਸਰਕਾਰੀ ਪਹਿਲੇ ਸਾਲ 'ਚ ਦੇਣ ਦਾ ਵਾਅਦਾ ਹੈਗਾ। ਮੋਦੀ ਜੀ ਵਾਂਗੂ ਇਹ ਨਹੀਂ ਹੈਗਾ ਵੀ ਦੋ ਕਰੋੜ ਕਹਿ ਤਾਂ ਦੇਣਾ ਲੈਣਾ ਕੁਛ ਨਹੀਂ ਆ। ਤੀਸਰੀ ਗੱਲ ਜਿਹੜੀ ਹੋਈ ਆ ਉਹ ਇਹ ਆ ਕਿ ਕਾਂਗਰਸ ਦੀ ਗਵਰਨਮੈਂਟ ਬਣਨ ਤੇ ਕਿਸਾਨ ਔਰ ਮਜ਼ਦੂਰ ਦਾ ਕਰਜ਼ਾ ਮਾਫ ਕੀਤਾ ਜਾਊਗਾ। ਚੌਥੀ ਗੱਲ ਇਹ ਹੋਈ ਆ ਕਿ ਸਿੱਖਿਆ ਦਾ ਬਜਟ ਡਬਲ ਕੀਤਾ ਜਾਊਗਾ, ਸਿਹਤ ਦਾ ਬਜਟ ਬਹੁਤ ਵੱਡਾ ਵਧਾਇਆ ਜਾਊਗਾ। ਔਰ ਬਾਕੀ ਫਿਰ ਜਿਹੜੀਆਂ ਹੋਰ ਵੀ ਗੱਲਾਂ ਹੁੰਦੀਆਂ, ਜੀਐਸਟੀ 'ਚ ਬਹੁਤ ਵੱਡੀ ਚੇਂਜ ਲਿਆਉਣੀ ਹੈ। ਇਹਨਾਂ ਨੇ ਤਾਂ ਇਹੋ ਜਿਹਾ ਜੀਐਸਟੀ ਬਣਾਤਾ ਜਿਹਦੇ ਫੈਕਟਰੀਆਂ ਲੋਕਾਂ ਦੀਆਂ ਬੰਦ ਹੋ ਗਈਆਂ ਨੇ, ਲੋਕਾਂ ਨੂੰ ਇੰਨੀ ਤਕਲੀਫ ਹੋਈ ਔਰ ਇੰਨੇ ਰੇਟ ਪੰਜ ਸਲੈਬ ਰੱਖਤੇ, ਸਭ ਤੋਂ ਹਾਈਐਸਟ ਅਠਾਈ ਪਰਸੈਂਟ ਰੱਖਤਾ। ਕਾਂਗਰਸ ਇਹਨੂੰ ਮੋਡਰੇਟ ਕਰੂਗੀ, ਮਤਲਬ ਇਹਨੂੰ ਐਵਰੇਜ ਤੇ ਲੈ ਕੇ ਆਊਗੀ ਪੰਦਰਾਂ ਅਠਾਰਾਂ ਪਰਸੈਂਟ ਦੇ ਖਿਲਾਫ, ਮਤਲਬ ਆਸ-ਪਾਸ ਜੋ ਗੱਲਬਾਤ ਹੋਣ ਤੋਂ ਬਾਅਦ। ਔਰ ਜ਼ਿਆਦਾਤਰ ਚੀਜ਼ਾਂ ਦੀ ਜਿਹੜੀ ਐਕਸਪੋਰਟ ਹੋਣੀ ਆ ਦੂਸਰੀਆਂ, ਉਹਨਾਂ ਤੇ ਕੋਈ ਟੈਕਸ ਨਹੀਂ ਰਹੂਗਾ।
ਡਾਕਟਰ ਸਾਹਿਬ, ਇਦਾਂ ਤਾਂ ਫਿਰ ਤੁਹਾਡੇ ਤੇ ਵੀ ਇਹ ਦੋਸ਼ ਲੱਗ ਰਹੇ ਨੇ ਕਿ ਤੁਸੀਂ ਪੰਜਾਬ ਸਰਕਾਰ ਦੇ ਵਿੱਚ ਜਦੋਂ ਆਏ ਹੋ, ਸਰਕਾਰ ਬਣੀ ਹੈ, ਤਾਂ ਕੈਪਟਨ ਸਾਹਿਬ ਨੇ ਨੌਕਰੀਆਂ ਦੇ ਲਈ ਵੱਡੇ ਵਾਅਦੇ ਕੀਤੇ ਸੀ ਕਿ ਜਿੰਨੀ ਦੇਰ ਨੌਕਰੀ ਨਹੀਂ ਮਿਲੂਗੀ ਅਸੀਂ ਪੱਚੀ ਸੌ ਰੁਪਇਆ ਬੇਰੁਜ਼ਗਾਰੀ ਭੱਤਾ ਦੇਵਾਂਗੇ। ਨਾ ਤੇ ਨੌਕਰੀਆਂ ਮਿਲੀਆਂ, ਨਾ ਕੋਈ ਭੱਤਾ ਮਿਲਿਆ।
ਮੈਂ ਉਹਦਾ ਜਵਾਬ ਦਿੰਨਾ ਜੀ। ਦੇਖੋ, ਪਹਿਲੀ ਗੱਲ ਤਾਂ ਸਾਨੂੰ ਦੋ ਸਾਲ ਹੋਏ ਆ। ਪੰਜਾਬ ਜਿਸ ਹਾਲਤ 'ਚ ਕੈਪਟਨ ਸਾਹਿਬ ਨੂੰ ਮਿਲਿਆ ਸੀ ਉਹ ਇਹ ਸੀ ਕਿ ਇੱਕ ਦਿਨ ਪਹਿਲਾਂ ਬਾਦਲ ਸਾਹਿਬ ਨੇ ਜਾਣ ਤੋਂ ਪਹਿਲਾਂ ਇਕੱਤੀ ਹਜ਼ਾਰ ਕਰੋੜ ਦਾ ਇੱਕ ਹੋਰ ਕਰਜ਼ਾ ਲੈ ਲਿਆ। ਤਨਖਾਹਾਂ ਵੰਡਣ ਦੇ ਇੱਥੇ ਪੈਸੇ ਨਹੀਂ ਸੀ, ਗੈਗਸ਼ਟਰ ਸੜਕਾਂ ਤੇ ਤੁਰੇ ਫਿਰਦੇ ਸੀ, ਗਲੀਆਂ 'ਚ ਨਸ਼ਾ ਨਸ਼ਾ ਵਿਕਦਾ ਸੀ, ਇੰਨੀ ਬੁਰੀ ਹਾਲਤ ਸੀ ਪੰਜਾਬ ਦੀ। ਕੈਪਟਨ ਸਾਹਿਬ ਨੇ ਫੇਰ ਵੀ ਪੰਜਾਬ ਨੂੰ ਉਸ ਹਾਲਤ 'ਚੋਂ ਕੱਢਿਆ। ਪਹਿਲਾਂ ਕਰਮਚਾਰੀ ਪਹਿਲੇ ਛੇ ਅੱਠ ਮਹੀਨੇ ਤਾਂ ਸਟ੍ਰਾਈਕਾਂ ਕਰਦੇ ਰਹੇ ਕਿ ਸਾਡੀ ਤਨਖਾਹ ਨਹੀਂ ਮਿਲ ਰਹੀ। ਅੱਜ ਸਭ ਨੂੰ ਤਨਖਾਹਾਂ ਮਿਲ ਰਹੀਆਂ। ਜ਼ਿਮੀਂਦਾਰਾਂ ਨੂੰ ਦੋ ਲੱਖ ਦਾ ਕਰਜ਼ਾ ਮਾਫ ਕੀਤਾ, ਗੈਗਸ਼ਟਰ ਸਾਰਿਆਂ ਦੀ ਐਸੀ ਤੈਸੀ ਕਰਤੀ, ਨਸ਼ੇ ਦਾ ਲੱਕ ਤੋੜਿਆ। ਅੱਜ ਕਿਤੇ ਦੁਕਾਨ ਤੇ ਜਾ ਕੇ ਜਾਂ ਇਸ ਤਰ੍ਹਾਂ ਤੁਸੀਂ ਗਲੀਆਂ 'ਚ ਤੁਹਾਨੂੰ ਨਸ਼ਾ ਨਹੀਂ ਮਿਲ ਸਕਦਾ ਹੈਗਾ। ਦੋ ਸਾਲ ਹੋਏ ਆ, ਅੱਜ ਪੰਜਾਬ ਦੀ ਮਾਲੀ ਹਾਲਤ ਥੋੜੀ ਜੀ ਪਹਿਲਾਂ ਨਾਲੋਂ ਠੀਕ ਹੋਈ ਆ। ਹੁਣ ਅਗਲੇ ਤਿੰਨ ਸਾਲ ਸਾਡਾ ਬਜਟ ਬਜਟ ਜਿਹੜਾ ਹੈਗਾ ਉਹ ਪੋਜ਼ਿਟਿਵ ਰਹੂਗਾ। ਪੋਜ਼ਿਟਿਵ ਦਾ ਮਤਲਬ ਵੀ ਜਿੰਨਾ ਆਉਣਾ ਔਰ ਖਰਚਾ ਜਿੰਨਾ, ਉਹ ਜਿਹੜਾ ਘਾਟਾ ਹੁੰਦਾ ਜਾਂ ਤਾਂ ਬਹੁਤ ਘੱਟ ਹੋਊਗਾ ਜਾਂ ਘਾਟਾ ਬਿਲਕੁਲ ਨਹੀਂ ਹੋਊਗਾ। ਔਰ ਇਹ ਜਿੰਨੇ ਸਾਡੇ ਵਾਅਦੇ ਨੇ, ਕਿਉਂਕਿ ਜ਼ਿਮੀਂਦਾਰਾਂ ਵਾਲੇ ਵਾਅਦੇ ਤੇ ਇੰਨਾ ਖਰਚਾ ਸੀ, ਛੇ ਹਜ਼ਾਰ ਕਰੋੜ ਤਾਂ ਅਸੀਂ ਆਲਰੇਡੀ ਵੰਡ ਚੁੱਕੇ ਹੈਗੇ ਆ ਕਰੀਬ ਕਰੀਬ ਛੇ ਲੱਖ ਕਿਸਾਨਾਂ ਨੂੰ, ਤੇ ਉਹ ਇਸ ਸਾਲ ਅਸੀਂ ਕਰਾਂਗੇ। ਟੈਲੀਫੋਨ ਵੀ ਦੇਣੇ ਆ, ਭੱਤੇ ਵੀ ਦੇਣੇ ਆ, ਪਰ ਉਹਨੂੰ ਦੇਣ ਲਈ ਪੈਸਾ ਤਾਂ ਚਾਹੀਦਾ। ਉਹ ਵਾਅਦਾ ਪੰਜ ਸਾਲ ਦਾ ਹੈਗਾ, ਕੋਈ ਇਹ ਥੋੜੀ ਹੈ, ਇਹ ਤਾਂ ਹੁਣ ਦੋ ਸਾਲ ਹੋਏ ਆ ਔਰ ਲੋਕ ਐਵੇਂ ਕਹੀ ਜਾਂਦੇ ਆ, ਦੋ ਭਾਈ ਦੋ ਸਾਲ ਤਿੰਨ ਸਾਲ ਸਾਡੇ ਬਚਦੇ, ਅਜੇ ਤਾਂ ਅੱਧਾ ਸਮਾਂ ਵੀ ਨਹੀਂ ਹੋਇਆ ਹੈਗਾ, ਤੇ ਸਾਨੂੰ ਸਮਾਂ ਤਾਂ ਦਿਓ ਔਰ ਪੰਜਾਬ ਦੀ ਮਾਲੀ ਹਾਲਤ ਠੀਕ ਕਰਨ ਲਈ ਸਾਨੂੰ ਵਕਤ ਦਿਓ। ਅਸੀਂ ਬਿਲਕੁਲ ਸਾਰੇ ਵਾਅਦੇ ਪੂਰੇ ਕਰਾਂਗੇ, ਮੈਂ ਬਾਰ-ਬਾਰ ਗੱਲ ਕਹਿ ਰਿਹਾ।
ਡਾਕਟਰ ਸਾਹਿਬ, ਇਹ ਬਹੁਤ ਵੱਡੇ ਅਹੁਦੇ ਤੋਂ ਤੁਸੀਂ ਸੇਵਾ ਮੁਕਤ ਹੋਏ ਹੋ ਤੇ ਵੱਡਾ ਮਾਣ ਸਤਿਕਾਰ ਉਸ ਅਹੁਦੇ ਤੋਂ ਮਿਲਦਾ ਹੈ। ਉਸ ਤੋਂ ਬਾਅਦ ਰਾਜਨੀਤੀ ਦੇ ਵਿੱਚ ਆਉਣ ਦਾ ਫਿਰ ਇਹ ਕੀ ਕਾਰਨ ਆ?
ਦੇਖੋ, ਮੈਂ ਕਈ
ਕਿਉਂਕਿ ਜਾਂ ਤੇ ਬੰਦਾ ਵੱਡੇ ਮਾਣ ਸਨਮਾਨ ਲਈ ਕੰਮ ਕਰਦਾ ਹੈ।
ਮੈਂ ਤੁਹਾਨੂੰ ਦੱਸਦਾ, ਦੇਖੋ ਮੈਂ ਤਾਂ ਮੈਂ ਇੱਕ ਮੇਰੇ ਮਾਪਿਓ ਲੇਬਰਰ ਸੀ, ਅਸੀਂ ਤਾਂ ਮੈਂ ਤਾਂ ਬਹੁਤ ਗਰੀਬੀ ਦੇਖੀ ਆ। ਮੇਰੇ ਕੋਲ ਕੱਪੜੇ ਤੱਕ ਨਹੀਂ, ਮਤਲਬ ਸਰਦੀਆਂ 'ਚ ਕੱਪੜੇ ਪਾਉਣ ਵਾਲੇ ਨਹੀਂ ਸੀ ਹੁੰਦੇ ਮੇਰੇ ਕੋਲ। ਬਹੁਤ ਮਾੜੇ ਦਿਨ ਮੈਂ ਦੇਖੇ ਆ। ਮੈਂ ਸਮਝਦਾ ਮੈਨੂੰ ਵਾਹਿਗੁਰੂ ਨੇ ਉਸ ਗਰੀਬੀ ਚੋਂ ਕੱਢ ਕੇ ਪਹਿਲਾਂ ਡਾਕਟਰ ਬਣਾਇਆ, ਫਿਰ ਮੈਨੂੰ ਆਈਏਐਸ ਅਫਸਰ ਬਣਾਇਆ ਔਰ ਬਹੁਤ ਉੱਚ ਅਹੁਦਿਆਂ ਤੇ ਚਲਿਆ ਗਿਆ, ਬਹੁਤ ਉੱਚ ਅਹੁਦਿਆਂ ਤੇ ਗਿਆ। ਮੈਨੂੰ ਇਹ ਲੱਗਦਾ ਕਿ ਮੇਰੇ ਵਰਗੇ ਲੋਕਾਂ ਨੂੰ, ਜਿਨ੍ਹਾਂ ਨੂੰ ਸਮਾਜ 'ਚ ਇੰਨਾ ਜ਼ਿਆਦਾ ਮਿਲਿਆ ਹੋਵੇ, ਉਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਸਮਾਜ ਸੇਵਾ ਕਰਨੀ ਚਾਹੀਦੀ ਆ, ਉਹਨਾਂ ਨੂੰ ਘਰ ਨਹੀਂ ਬੈਠਣਾ ਚਾਹੀਦਾ। ਮੈਂ ਇਸ ਕਰਕੇ ਰਾਜਨੀਤੀ 'ਚ ਆਇਆ ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਸਮਾਜ ਸੇਵਾ ਕਰਨੀ ਚਾਹੀਦੀ ਹੈ। ਦੂਸਰਾ ਕੀ ਸੀ ਕਿ ਮੈਨੂੰ ਮੱਧ ਪ੍ਰਦੇਸ਼ ਕਾਡਰ ਮਿਲ ਗਿਆ ਔਰ ਮੈਂ ਦਸ ਸਾਲ ਕੇਂਦਰ ਸਰਕਾਰ 'ਚ ਨੌਕਰੀ ਕੀਤੀ। ਦੂਸਰਾ ਮੈਨੂੰ ਲੱਗਦਾ ਸੀ ਕਿ ਮੇਰੇ ਹਲਕੇ ਦੇ ਲੋਕ, ਮੈਂ ਬੋਪਾਰਾਮੀ ਪੈਦਾ ਹੋਇਆ, ਕਿ ਉਸ ਹਲਕੇ ਦੇ ਲੋਕਾਂ ਦੀ ਹੁਣ ਮੈਨੂੰ ਰਿਟਾਇਰਮੈਂਟ ਤੋਂ ਬਾਅਦ ਜਾ ਕੇ ਸੇਵਾ ਕਰਨੀ ਚਾਹੀਦੀ ਆ। ਇਹ ਦੋ ਕਾਰਨ ਨੇ ਔਰ ਬਹੁਤ ਇਹ ਪਵਿੱਤਰ ਸੋਚ ਨਾਲ ਆਇਆ ਹੈਗਾ, ਹੋਰ ਕੋਈ ਇਹਦੇ 'ਚ ਕੋਈ ਕਹਾਣੀ ਨਹੀਂ ਹੈਗੀ।
ਅੱਛਾ ਜੀ, ਗੁਰੂ ਸਾਹਿਬ ਕਹਿੰਦੇ ਆ ਕਿ ਤੁਸੀਂ ਰਹੇ ਵੀ ਬਾਹਰੋਂ, ਹੈਗੇ ਵੀ ਬਾਹਰਲੇ ਹੋ, ਤੇ ਮੈਂ ਸਾਰੀ ਮੇਰੀ ਜੌਬ ਜਿਹੜੀ ਹੈ, ਨੌਕਰੀ ਆ, ਉਹ ਪੰਜਾਬ ਦੀ ਹੈ, ਇਹਦਾ ਬੈਨੀਫਿਟ ਮੈਨੂੰ ਜ਼ਿਆਦਾ ਮਿਲੂਗਾ ਕਿਉਂਕਿ ਉਹ ਤਾਂ ਮੱਧ ਪ੍ਰਦੇਸ਼ 'ਚ ਰਹੇ ਆ।
ਭਾਈ ਮੱਧ ਪ੍ਰਦੇਸ਼ 'ਚ ਰਿਹਾ ਤੇ ਮੈਂ ਕਿਹਾ ਪੰਜਾਬ ਆਉਣਾ ਜਾਣਾ ਛੱਡਤਾ ਸੀ, ਮੇਰੇ ਰਿਸ਼ਤੇਦਾਰ ਨਹੀਂ ਸੀ, ਮੈਂ ਵਿਆਹ ਸ਼ਾਦੀਆਂ 'ਚ ਨਹੀਂ ਸੀ ਆਉਂਦਾ। ਮੈਂ ਦਸ ਸਾਲ ਕੇਂਦਰ ਸਰਕਾਰ 'ਚ ਰਿਹਾ, ਸਾਰਾ ਹਿੰਦੁਸਤਾਨ ਦੇਖਿਆ। ਪੰਜਾਬ ਗੁਰੂ ਸਾਹਿਬ ਤਾਂ ਕੁਰਸੀ ਸਾਹਿਬ ਤੇ ਬੈਠੇ ਰਹਿੰਦੇ ਹੋਣੇ ਸੀਐਮ ਨਾ, ਮੈਂ ਪੰਜਾਬ ਦੇਖਦਾ ਸੀ। ਜਦੋਂ ਮੈਂ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਸਾਰੇ ਜ਼ਿਲ੍ਹਿਆਂ 'ਚ ਮੈਂ ਗਿਆ, ਮੈਂ ਜੁਆਇੰਟ ਸੈਕਟਰੀ ਸੀ ਭਾਰਤ ਸਰਕਾਰ 'ਚ, ਮੈਂ ਤਾਂ ਸਾਰਾ ਹਿੰਦੁਸਤਾਨ ਦੇਖਿਆ ਹੈਗਾ ਕੇਂਦਰ ਸਰਕਾਰ 'ਚੋਂ, ਔਰ ਸਾਰੀ ਹਰ ਦੋ ਮਹੀਨੇ ਬਾਅਦ ਪੰਜਾਬ 'ਚ ਹੋਈਦਾ ਸੀ। ਇਹੋ ਜਿਹੀ ਪੰਜਾਬ ਦੀ ਕਿਹੜੀ ਗੱਲ ਹੈਗੀ ਆ ਜਿਹੜੀ ਜਿਹਨੀ ਮੈਨੂੰ ਜਾਣਕਾਰੀ ਨਹੀਂ ਹੈਗੀ? ਮੇਰੇ ਪਰਿਵਾਰ ਨੇ ਅੱਤਵਾਦ ਸਿਆ, ਅਸੀਂ ਸੌ ਇੱਥੇ ਗੱਲਾਂ ਹੋਈਆਂ, ਕਿਹੜੀਆਂ ਗੱਲਾਂ ਕਰਦੇ ਨੇ ਉਹ? ਹਾਂ, ਮੈਂ ਕੋਈ ਮੈਂ ਕੋਈ ਮੈਂ ਕੋਈ ਚਾਈਨਾ ਚੋਂ ਆਇਆ ਕਿ ਜਿਹਨੂੰ ਕੋਈ ਜਾਣਕਾਰੀ ਨਹੀਂ ਹੈਗੀ? ਔਰ ਪੰਜਾਬ ਦੀ ਇਹੋ ਜਿਹੀ ਕਿਹੜੀ ਜਾਣਕਾਰੀ ਹੈ ਜਿਹੜੀ ਉਹਨਾਂ ਨੂੰ ਹੈਗੀ ਆ? ਔਰ ਮੇਰੀਆਂ ਪ੍ਰਾਪਤੀਆਂ ਦੇਖੋ, ਉਹਨਾਂ ਨੂੰ ਦੱਸੋ ਵੀ ਪੰਜਾਬ 'ਚ ਤੁਸੀਂ ਨੌਕਰੀ ਕੀਤੀ, ਪੰਜਾਬ 'ਚ ਕਿਹੜੀ ਤੁਸੀਂ ਨਵੀਂ ਸਕੀਮ ਲਾਗੂ ਕੀਤੀ ਆ? ਮੈਂ ਤਾਂ ਨਰੇਗਾ 'ਚ ਯੋਗਦਾਨ ਪਾਇਆ, ਆਟਾ ਦਾਲ 'ਚ ਪਾਇਆ, ਸਕਿੱਲ ਇੰਡੀਆ 'ਚ ਯੋਗਦਾਨ ਪਾਇਆ। ਉਹਨਾਂ ਨੂੰ ਕਹੋ ਕਿ ਕੋਈ ਆਪਣੀ ਪ੍ਰਾਪਤੀ ਦੱਸਣ ਕਿ ਉਹਨਾਂ ਨੇ ਬੱਤੀ ਚੌਂਤੀ ਸਾਲ ਦੀ ਨੌਕਰੀ 'ਚ ਇੱਕ ਵੀ ਕੋਈ ਸਕੀਮ ਬਣਾ ਕੇ ਪੰਜਾਬ ਨੂੰ, ਚਲੋ ਉਹ ਤਾਂ ਕੇਂਦਰ 'ਚ ਗਏ ਹੀ ਨਹੀਂ ਹੈਗੇ, ਔਰ ਉਹਨਾਂ ਨੂੰ ਪੁੱਛੋ ਕਿ ਉਹਨਾਂ ਨੇ ਕੀ ਕੀਤਾ ਹੈਗਾ। ਇਹੋ ਜਿਹੀਆਂ ਗੱਲਾਂ 'ਚ ਕੋਈ ਮਤਲਬ ਨਿਕਲਦਾ ਹੈਗਾ? ਇਹ ਤਾਂ ਮਨ ਦੀ ਸੇਵਾ ਹੁੰਦੀ ਆ। ਕਿ ਮਨ ਨਾ ਮੈਂ ਕਿਹਾ ਮੈਂ ਆਪਣੇ ਰਿਟਾਇਰਮੈਂਟ ਤੋਂ ਬਾਅਦ ਆਪਣੇ ਹਲਕੇ 'ਚ ਵਾਪਸ ਨਹੀਂ ਆ ਸਕਦਾ ਹੈਗਾ, ਕਿ ਬੋਪਾਰਾਮਾ ਦੁਬਾਰਾ ਨਹੀਂ ਜਾਊਂਗਾ, ਇਹਨਾਂ ਦੇ ਕਹਿਣ ਤੇ ਕੋਈ ਰਾਜਨੀਤੀ ਮੇਰੀ ਚੱਲੂਗੀ? ਉਸ ਗੱਲ 'ਚ ਕੋਈ ਮਤਲਬ ਨਹੀਂ ਹੈ। ਐਵੇਂ ਫਾਲਤੂ ਗੱਲਾਂ ਕਰ ਰਹੇ ਆ, ਉਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈ।
ਅੱਛਾ, ਨਕੋਦਰ ਗੋਲੀ ਕਾਂਡ ਬਾਰੇ ਵੀ ਉਹ ਇਹ ਗੱਲ ਕਹਿੰਦੇ ਆ ਕਿ ਡਾਕਟਰ ਸਾਹਿਬ ਨੂੰ ਤੱਥਾਂ ਦੇ ਆਧਾਰ ਤੇ ਗੱਲ ਕਰਨੀ ਚਾਹੀਦੀ ਹੈ, ਜਦ ਉਹਨਾਂ ਕੋਲ ਤੱਥ ਕੋਈ ਨਹੀਂ ਹੈਗੇ ਤੇ ਉਹਨਾਂ ਨੂੰ ਇਦਾਂ ਦੇ ਦੋਸ਼ ਨਹੀਂ ਲਾਉਣੇ ਚਾਹੀਦੇ।
ਦੇਖੋ, ਇਹ ਦੋਸ਼ ਮੈਂ ਨਹੀਂ ਲਾ ਰਿਹਾ, ਇਹ ਤਾਂ ਅਖਬਾਰਾਂ 'ਚ ਆ ਰਿਹਾ, ਨੈੱਟ ਤੇ ਆ, ਸੋਸ਼ਲ ਮੀਡੀਆ ਤੇ ਚੱਲ ਰਿਹਾ। ਉਹ ਆਪਣਾ ਸਪਸ਼ਟੀਕਰਨ ਉਹਦੇ 'ਚ ਦੇਣ, ਮੈਂ ਤਾਂ ਨਹੀਂ। ਉਹ ਉਹ ਤਾਂ ਸਾਰਾ ਕੁਝ ਸਾਰੀ ਦੁਨੀਆ ਕਹੀ ਜਾ ਰਹੀ ਹੈ ਕਿ ਉਹ ਸਾਰੀ ਦੁਨੀਆ ਨੂੰ ਸਮਝਾ ਦੇਣ। ਡਾਕਟਰ ਅਮਰ ਸਿੰਘ ਕੋਈ ਥੋੜੀ ਕਹਿ ਰਿਹਾ ਹੈਗਾ, ਇਹ ਤਾਂ ਸਾਰੀ ਦੁਨੀਆ ਕਹਿ ਰਹੀ ਹੈ। ਉਹ ਆਪਣਾ ਸਪਸ਼ਟੀਕਰਨ ਦੇ ਦੇਣ। ਕੋਈ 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 ਉਹਦੇ 'ਚ ਕਿਹੜੀ ਗੱਲ ਆ, ਸਪਸ਼ਟੀਕਰਨ ਦੇਣ। ਕੋਈ ਆਰੋਪ ਲੱਗਦਾ ਤਾਂ ਸਪਸ਼ਟੀਕਰਨ ਦਿੱਤਾ ਜਾਂਦਾ, ਉਹ ਆਪਣਾ ਦੇ ਦੇਣ।
ਅੱਛਾ, ਜਿੱਦਾਂ ਅੱਜ ਕੱਲ ਚੋਣ ਕਮਿਸ਼ਨ ਨੇ ਵੀ ਬੜੀ ਸਖਤੀ ਕੀਤੀ ਹੈ ਕਿ ਜਿਹੜੀ ਦੂਸ਼ਣਬਾਜ਼ੀ ਆ, ਘਟੀਆ ਕਿਸਮ ਦੀ ਰਾਜਨੀਤੀ ਆ, ਘਟੀਆ ਇਲਜ਼ਾਮ ਇੱਕ ਦੂਜੇ ਤੇ ਲਾਏ ਜਾਂਦੇ ਨੇ ਚੋਣ ਪ੍ਰਚਾਰ ਦੇ ਦੌਰਾਨ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਉਹ ਤਾਂ ਜੀ ਉਹਨਾਂ ਦਾ ਦੇਖੋ, ਇਲੈਕਸ਼ਨ ਕਮਿਸ਼ਨ ਦੀਆਂ ਪਾਵਰਸ ਹੈਗੀਆਂ, ਜਿਹੜੀ ਚੀਜ਼ ਉਹ ਠੀਕ ਸਮਝਦੇ ਆਰਡਰ ਕਰਦੇ, ਔਰ ਸਭ ਪਾਰਟੀਆਂ, ਸਭ ਕੈਂਡੀਡੇਟ ਉਹਨਾਂ ਦਾ ਪਾਲਣ ਕਰਦੇ ਆ। ਅਗਰ ਕੋਈ ਆਰਡਰ ਆਏਗਾ ਔਰ ਆਉਂਦੇ ਹੈਗੇ ਆ ਤੇ ਅਸੀਂ ਉਹਨਾਂ ਦਾ ਪਾਲਣ ਕਰਦੇ ਆ। ਉਹਦੇ 'ਚ ਤਾਂ ਕੀ ਵਿਚਾਰ?
ਨਹੀਂ, ਦੂਸ਼ਣਬਾਜ਼ੀ ਜਿਹੜੀ ਅੱਜ ਕੱਲ ਆਪਾਂ ਦੇਖ ਰਹੇ ਆ ਕਿ ਨੇਤਾਵਾਂ ਦੇ ਵਿੱਚ, ਚੋਣਾਂ ਦੇ ਵਿੱਚ ਨੇਤਾ ਅੱਤ ਦਰਜੇ ਦੀਆਂ ਸ਼ਬਦਾਵਲੀ ਜਿਹੜੀ ਆ ਉਹ ਘਟੀਆ ਵਰਤ ਜਾਂਦੇ ਆ, ਵਰਤਣੀ ਚਾਹੀਦੀ ਹੈ ਨਹੀਂ ਵਰਤਣੀ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਵਰਤਣੀ ਚਾਹੀਦੀ, ਪਰ ਲੇਕਿਨ ਉਹਦੇ 'ਚ ਤਾਂ ਮੋਦੀ ਸਾਹਿਬ ਸਭ ਤੋਂ ਵੱਡੇ ਮਾਹਰ ਨੇ ਔਰ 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 ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਨਹੀਂ ਆ। ਉਹ ਤਾਂ ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਦੂਸਰੇ ਲੋਕਾਂ ਵਾਲੇ ਮਾੜਾ ਬੋਲਦੇ ਹੈਗੇ, ਉਹਨਾਂ ਦੇ ਮੂੰਹੋਂ ਕਦੇ ਚੰਗਾ ਸ਼ਬਦ ਨਿਕਲਦਾ ਨਹੀਂ ਹੈਗਾ। ਤੇ ਇਲੈਕਸ਼ਨ ਕਮਿਸ਼ਨ ਨੂੰ ਸਭ ਤੋਂ ਪਹਿਲਾਂ ਰੋਕ ਤਾਂ ਪ੍ਰਧਾਨ ਮੰਤਰੀ ਤੇ ਲਾਉਣੀ ਚਾਹੀਦੀ ਹੈ।
ਇੱਕ ਮਿੰਟ ਰੁਕੋ। ਜਿਵੇਂ ਬਾਦਲ ਸਰਕਾਰ ਨੇ ਆਟਾ ਦਾਲ ਸਕੀਮ ਹੈ ਜਿਹੜੀ ਉਹ ਸ਼ੁਰੂ ਕੀਤੀ ਸੀ, ਤੇ ਉਸ ਤੋਂ ਬਾਅਦ ਆਪਾਂ ਨੇ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ ਕਾਂਗਰਸ ਨੇ ਕਿ ਉਹ ਆਟਾ ਦਾਲ ਦਿੰਦੇ ਆ, ਅਸੀਂ ਨਾਲ ਘਿਓ ਚੀਨੀ ਵੀ ਦਿਆਂਗੇ। ਤੇ ਨਾਲ ਹੀ ਉਹਨਾਂ ਦੇ ਦੋਸ਼ ਨੇ ਕਿ ਜਿੰਨੀਆਂ ਵੀ ਸਕੀਮਾਂ ਆਲਰੇਡੀ ਚੱਲਦੀਆਂ ਸੀ ਪਹਿਲਾਂ ਬਾਦਲ ਸਰਕਾਰ ਦੀਆਂ, ਤਕਰੀਬਨ ਉਹ ਬੰਦ ਕਰ ਦਿੱਤੀਆਂ ਗਈਆਂ, ਇੱਥੋਂ ਤੱਕ ਕਿ ਜਿਹੜੀ ਐਂਬੂਲੈਂਸ ਇੱਕ ਸੌ ਅੱਠ ਉਹ ਵੀ ਬੰਦ ਕਰਤੀ ਹੈ।
ਇਹ ਸਭ ਕੁਝ ਬਾਦਲ ਸਾਹਿਬ ਨੇ ਤਾਂ ਲੁੱਟਿਆ ਪੰਜਾਬ ਨੂੰ। ਉਹਨਾਂ ਦੀਆਂ ਉਹਨਾਂ ਦੀਆਂ ਗੱਲਾਂ ਤੇ ਕਾਹਨੂੰ ਭਾਈ ਸਾਹਿਬ ਸਵਾਲ ਪੁੱਛ ਰਹੇ ਹੋ? ਮੈਂ ਬਾਦਲ ਸਾਹਿਬ ਤੇ ਭਾਸ਼ਣ ਨਹੀਂ ਕਰਨਾ ਚਾਹੁੰਦਾ। ਉਹਨਾਂ ਦੀਆਂ ਕਿੰਨੀਆਂ ਬੱਸਾਂ ਵਧੀਆਂ, ਕਿੰਨਾ ਉਹਨਾਂ ਨੇ ਪੈਸਾ ਬਣਾਇਆ, ਕਿੰਨੇ ਉਹਨਾਂ ਦੇ ਹੋਟਲ ਬਣੇ, ਉਹ ਗੱਲਾਂ ਕਿਹੜੀਆਂ ਕਹਿਣ ਦੇ ਯੋਗ ਨੇ? ਪੈਨਸ਼ਨ ਸਾਰੀ ਉਹਨਾਂ ਨੇ ਪੰਜ ਸੌ, ਦਸ ਸਾਲ ਉਹਨਾਂ ਨੇ ਪੰਜ ਸੌ ਰੁਪਏ ਜਾਣ ਲੱਗਿਆ ਉਹ ਢਾਈ ਸੌ ਦਾ ਪੰਜ ਸੌ ਕਰਕੇ ਗਏ। ਅਸੀਂ ਆਉਂਦੇ ਹੀ ਉਹਨੂੰ ਸਾਢੇ ਸੱਤ ਸੌ ਕੀਤਾ। ਸ਼ਗਨ ਸਕੀਮ ਨੂੰ ਪੰਦਰਾਂ ਹਜ਼ਾਰ ਦਾ ਇੱਕੀ ਹਜ਼ਾਰ ਕੀਤਾ। ਉਹਨਾਂ ਨੇ ਕੀ ਕੀਤਾ ਸੀ? ਗੱਲਾਂ ਮਾਰੀ ਜਾਂਦੇ ਆ। ਆਟਾ ਦਾਲ ਵੀ ਕਿਸੇ ਨੇ ਬੰਦ ਨਹੀਂ ਕੀਤਾ, ਚੱਲ ਰਿਹਾ ਵਾ, ਬਿਲਕੁਲ ਦਵਾਂਗੇ। ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਮਾਲੀ ਹਾਲਤ ਹੁਣ ਠੀਕ ਹੋ ਰਹੀ ਆ ਪੰਜਾਬ ਦੀ, ਜਿਹੜੀਆਂ ਜਿਹੜੇ ਵੀ ਵਾਅਦੇ ਸਾਡੇ ਰਹਿੰਦੇ ਆ, ਉਹ ਜਿਉਂ-ਜਿਉਂ ਮਾਲੀ ਹਾਲਤ ਠੀਕ ਹੁੰਦੀ ਜਾਊਗੀ, ਅਸੀਂ ਸਾਰੇ ਵਾਅਦੇ ਪੂਰੇ ਕਰਾਂਗੇ।
ਭਾਰਤ ਵੱਲੋਂ ਜਿਹੜਾ ਪਾਕਿਸਤਾਨ ਦੇ ਕੰਟਰੋਲ ਰੇਖਾ ਉੱਥੇ ਵਪਾਰ ਜਿਹੜਾ ਹੈ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ। ਇਸ ਚੀਜ਼ ਨੂੰ ਤੁਸੀਂ ਇਸ ਦੌਰਾਨ, ਚੋਣਾਂ ਦੇ ਦੌਰਾਨ ਕਿੱਦਾਂ ਲੈ ਰਹੇ ਹੋ?
ਦੇਖੋ, ਮੋਦੀ ਸਾਹਿਬ ਦੀ ਪੰਜ ਸਾਲ ਚ ਪਰਫਾਰਮੈਂਸ ਜ਼ੀਰੋ ਆ। ਜਿਹੜੇ ਉਹਨਾਂ ਪੰਦਰਾਂ ਲੱਖ ਦਾ ਵਾਅਦਾ ਕੀਤਾ ਸੀ, ਦੋ ਕਰੋੜ ਨੌਕਰੀਆਂ ਦਾ ਵਾਅਦਾ ਕੀਤਾ ਸੀ, ਸਬਕਾ ਸਾਥ ਸਬਕਾ ਵਿਕਾਸ ਸਭ ਕੁਝ ਕੀਤਾ ਸੀ, ਉਹ ਤਾਂ ਕੁਝ ਕੀਤਾ ਨਹੀਂ। ਲੋਕਾਂ ਨੂੰ ਲੜਾਇਆ, ਡਰਾਇਆ, ਮਰਡਰ ਹੋਇਆ ਤੇ ਕੀ ਕੁਝ ਨਹੀਂ ਹੋਇਆ। ਇਹ ਤਾਂ ਸਿਰਫ ਉਹਨਾਂ ਦੇ ਚੁਣਾਵੀ ਜੁਮਲੇ ਨੇ। ਹੁਣ ਪਾਕਿਸਤਾਨ ਨੂੰ ਕੁਝ ਕਹੀ ਜਾਂਦੇ ਆ, ਕਦੇ ਚੌਕੀਦਾਰ ਲੈ ਆਉਂਦੇ ਆ, ਕਦੇ ਕੁਝ ਲੈ ਆਉਂਦੇ ਆ। ਇਹ ਸਿਰਫ ਵੋਟਾਂ ਲਈ ਕਰ ਰਹੇ ਆ ਮੋਦੀ ਸਾਹਿਬ, ਹੋਰ ਕੋਈ ਇਹਦੇ 'ਚ ਕੋਈ ਮੁੱਦਾ ਨਹੀਂ ਹੈਗਾ। ਸਿਰਫ ਵੋਟਾਂ ਖਿੱਚਣ ਲਈ ਕਿ ਮੈਂ ਆਹ ਕਰਤਾ, ਕੁਝ ਨਹੀਂ ਉਹਦੇ 'ਚ ਮੁੱਦਾ ਕੁਝ ਨਹੀਂ ਹੈਗਾ, ਸਿਰਫ ਵੋਟ ਲਈ ਰਾਜਨੀਤੀ ਲਈ ਕਰ ਰਹੇ ਆ।
ਸੋ ਇਹ ਸਨ ਡਾਕਟਰ ਅਮਰ ਸਿੰਘ ਜੀ, ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ। ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਸਾਰੀ ਜਿਹੜੀ ਹੈ ਗੱਲ ਦਾ ਹਰ ਇੱਕ ਦਾ ਜਵਾਬ ਜਿਹੜਾ ਬੜੇ ਤਰਕ ਨਾਲ ਦਿੱਤਾ ਆ। ਕੈਮਰਾਮੈਨ ਹਰਵਿੰਦਰ ਦੇ ਨਾਲ ਹਰਜੀਤ ਸਿੰਘ ਮਾਵੀ, News twenty four Punjabi, Fatehgarh Sahib.